pakistan ਜਾ ਕੇ ਵਿਆਹ ਕਰਵਾਉਣ ਵਾਲੀ, ਧਰਮ ਪਰਿਵਰਤਨ ਕਰਵਾਉਣ ਵਾਲੀ ਸਰਬਜੀਤ ਕੌਰ ਨੂੰ ਹਰ ਕੋਈ ਜਾਣਦਾ ਹੈ। ਕੱਲ੍ਹ ਹੀ ਸਰਬਜੀਤ ਕੌਰ ਨੂੰ pakistan ਦੀ ਨਾਗਰਿਕਤਾ ਮਿਲੀ ਹੈ, ਜਿਸ ਤੋਂ ਬਾਅਦ ਸਰਬਜੀਤ ਕੌਰ ਦੇ ਤੇਵਰ ਕਾਫੀ ਜ਼ਿਆਦਾ ਬਦਲੇ ਹੋਏ ਨਜ਼ਰ ਆਉਂਦੇ ਨੇ। ਪਹਿਲਾਂ ਅਜਿਹੀਆਂ ਕਈ ਆਡੀਓ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜਿਸ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮੈਂ ਬਹੁਤ ਪਰੇਸ਼ਾਨ ਆ ਤੇ ਮੈਂ ਭਾਰਤ ਵਾਪਸ ਆਉਣਾ ਹੈ। ਤਾਂ ਹੁਣ ਸਰਬਜੀਤ ਕੌਰ ਨੂੰ ਜਿੱਦਾਂ ਹੀ ਨਾਗਰਿਕਤਾ ਮਿਲੀ ਹੈ ਤਾਂ ਇੱਕ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਸਰਬਜੀਤ ਕੌਰ ਕਹਿੰਦੀ ਹੈ ਕਿ ਜੇਕਰ ਮੇਰੇ ਮੂੰਹ ਦੇ ਵਿੱਚ ਦੰਦ ਵੀ ਨਾ ਰਹਿੰਦੇ, ਮੈਂ ਫਿਰ ਵੀ pakistan ਆਉਂਦੀ। ਤੇ ਹੁਣ ਸਰਬਜੀਤ ਕੌਰ ਦੇ ਵਕੀਲ ਹਸਨ ਪਾਸ਼ਾ ਨੇ ਇੱਕ ਅਜਿਹਾ ਵਿਵਾਦਤ ਬਿਆਨ ਦੇ ਦਿੱਤਾ ਹੈ, ਜਿਸ ਤੇ ਨਵੀਂ ਚਰਚਾ ਸ਼ੁਰੂ ਹੋ ਗਈ ਹੈ। ਵਿਵਾਦਤ ਬਿਆਨ ਕਹੀਏ ਜਾਂ ਬੇਸ਼ਰਮੀ ਦੀ ਹੱਦ ਕਹੀਏ, ਵਕੀਲ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅ, ਜੋ ਇਸਲਾਮ ਹੈ ਬਹੁਤ ਸੁੰਦਰ ਹੈ ਤੇ ਜੇਕਰ ਕੋਈ ਸਿੱਖ ਅ, ਔਰਤਾਂ ਇਸ ਧਰਮ ਨੂੰ ਅਪਣਾਉਂਦੀਆਂ ਨੇ ਤਾਂ ਮੈਂ ਉਹਨਾਂ ਨੂੰ ਆਪਣੀ ਭੈਣ ਮੰਨਦਾ ਹਾਂ। ਇਸ ਧਰਮ ਨੂੰ ਸਿੱਖ ਔਰਤਾਂ ਨੂੰ ਅਪਣਾਉਣਾ ਚਾਹੀਦਾ ਹੈ, ਮੈਂ ਖੁੱਲ੍ਹੇ ਦਿਲ ਤੋਂ ਸੱਦਾ ਦਿੰਦਾ ਹਾਂ।